ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਕਹਾਣੀਕਾਰ ਨੇ ਸਿਮਰਨ। ਉਮੀਦ ਹੈ ਤੁਹਾਨੂੰ ਅੱਜ ਦੀ ਕਹਾਣੀ ਵੀ ਜ਼ਰੂਰ ਪਸੰਦ ਆਵੇਗੀ। ਆਓ ਸ਼ੁਰੂ ਕਰਦੇ ਹਾਂ। ਗੱਲ ਕੋਈ ਬਹੁਤੀ ਪੁਰਾਣੀ ਨਹੀਂ, ਹਲੇ 2 ਦਿਨ ਹੀ ਹੋਏ ਸਨ ਮਿੰਦੇ ਨੂੰ ਵਿਆਹਿਆਂ। ਚੰਗਾ ਭਲਾ ਵਿਆਹ ਕੀਤਾ, ਬਰਾਤ ਪੂਰੀ ਸਜ ਧਜ ਕੇ ਗਈ ਸੀ ਕੁੜੀ ਵਾਲਿਆਂ ਦੇ ਪਿੰਡ। ਕੁੜੀ ਵਾਲਿਆਂ ਨੇ ਵੀ ਫਿਰ ਅੱਗੋਂ ਬਰਾਤ ਦੀ ਪੂਰੀ ਲਾਜ ਰੱਖੀ। ਖਾਣ ਨੂੰ ਖੁੱਲ੍ਹਾ, ਪੀਣ ਨੂੰ ਖੁੱਲ੍ਹਾ। ਖਾਣ ਪੀਣ ਦੀ ਇੰਨੀ ਵੰਨਗੀ ਸੀ ਕਿ ਲੋਕਾਂ ਤੋਂ ਤਾਂ ਨਾਂ ਵੀ ਨਹੀਂ ਸੀ ਗਿਣੇ ਜਾਂਦੇ। ਆਪਣੀ ਸਮਰੱਥਾ ਤੋਂ ਤਾਂ ਵਾਧਾ ਹੀ ਕਰ ਗਏ ਸਨ ਕੁੜੀ ਵਾਲੇ। ਬਰਾਤ ਆਪਣੀ ਮਹਿਮਾਨ ਨਿਵਾਜੀ ਤੋਂ ਪੂਰੀ ਖੁਸ਼ ਹੋ ਕੇ ਪਿੰਡ ਦੀ ਨੂੰਹ ਨੂੰ ਨਾਲ ਲੈ ਕੇ ਗਈ ਸੀ। ਮਿੰਦੋ ਤੋਂ ਵੀ ਆਪਣੇ ਵਿਆਹ ਦਾ ਚਾਅ ਚੁੱਕਿਆ ਨਹੀਂ ਸੀ ਜਾ ਰਿਹਾ। ਲੋਕ ਖੜਖੜ ਗੱਲਾਂ ਕਰਦੇ ਸਨ ਕਿ ਮਿੰਦੇ ਦੇ ਤਾਂ ਦੋਵੇਂ ਹੱਥਾਂ ਵਿੱਚ ਲੱਡੂ ਨੇ, ਇੱਕ ਤਾਂ ਉਹਦੀ ਵਹੁਟੀ ਨਿਰੀ ਪਰੀ ਤੇ ਦੂਜਾ ਉਹ ਖਜ਼ਾਨਾ ਜੋ ਇਹ ਪਰੀ ਦਾਜ ਦੇ ਰੂਪ ਵਿੱਚ ਆਪਣੇ ਨਾਲ ਲਿਆਈ ਸੀ। 2 ਦਿਨ ਤਾਂ ਪਿੰਡ 'ਚ ਵੀ ਕਾਫੀ ਚਹਿਲ ਪਹਿਲ ਰਹੀ। ਮਿੰਦੇ ਦੇ ਘਰ ਵੀ ਵਧਾਈਆਂ ਤੇ ਮਠਿਆਈਆਂ ਦਾ ਹੜ੍ਹ ਆਇਆ ਰਿਹਾ। ਪ੍ਰਾਹੁਣਿਆਂ ਰਿਸ਼ਤੇਦਾਰਾਂ ਨੇ ਮਿੰਦੇ ਦੇ ਘਰ ਪੂਰੀ ਰੌਣਕ ਲਾਈ ਰੱਖੀ। ਮਿੰਦੇ ਦੀ ਮਾਂ ਦੇ ਤਾਂ ਭੁੰਜੇ ਪੈਰ ਨਹੀਂ ਸੀ ਲੱਗ ਰਹੇ। ਪਰ 2 ਦਿਨ ਮਗਰੋਂ ਨਜ਼ਾਰਾ ਇੱਕਦਮ ਜਗ ਗਿਆ, ਜਿਸ ਵਿੱਚ ਹਾਸੀਆਂ ਖੇਡੀਆਂ ਕਰਦਿਆਂ ਦੀ ਆਵਾਜ਼ ਗੂੰਜਦੀ ਸੀ। ਹੁਣ ਉਸੇ ਘਰ ਵਿੱਚ ਤ੍ਰੀਮਤਾਂ ਦੇ ਦਿਲ ਕੰਬਾਊ ਵੈਣ ਸੱਤ ਗੁਆਂਢ ਵਿੱਚ ਵੀ ਸੁਣਨ ਲੱਗ ਪਏ ਸਨ। ਮਿੰਦਾ ਤਾਂ ਜਿਵੇਂ ਆਪਣੀ ਸੁੱਧ-ਬੁੱਧ ਹੀ ਗਵਾਚ ਬੈਠਾ ਸੀ। ਪਿੰਡ ਦੀਆਂ ਵਡੇਰੀ ਉਮਰ ਦੀਆਂ ਔਰਤਾਂ ਜੋ ਸੋਗ ਮਨਾਉਣ ਲਈ ਇਕੱਠੀਆਂ ਹੋਈਆਂ ਸਨ, ਕਦੇ ਮਿੰਦੇ ਵੱਲ ਹੋ ਜਾਂਦੀਆਂ, ਕਦੇ ਮਿੰਦੇ ਦੀ ਮਾਂ ਵੱਲ। ਉਹਨਾਂ ਵਿੱਚੋਂ ਹੀ ਕੁਝ ਤ੍ਰੀਮਤਾਂ ਮਿੰਦੇ ਨੂੰ ਆਖ ਰਹੀਆਂ ਸਨ, ਵੇ ਵੇ ਰੋਂਦਾ ਕਿਉਂ ਨਹੀਂ? ਕਿਉਂ ਆਪਣੀ ਜਿੰਦ ਤਪਾਉਣ ਤੇ ਤੁਲਿਆ? ਜਾਣ ਵਾਲੀ ਤਾਂ ਤੁਰ ਗਈ ਹੁਣ, ਤੂੰ ਕਿਉਂ ਆਪਣੀ ਜਾਨ ਦਾ ਦੁਸ਼ਮਣ ਬਣਿਆ ਬੈਠਾ? ਵੇ ਕੇਰ ਲਾ ਕੇਰਾਂ ਹੰਝੂ, ਹੋਰ ਨਹੀਂ ਤਾਂ ਆਪਣੇ ਬੁੱਢੜਿਆਂ ਦਾ ਹੀ ਵਸਾਹ ਕਰ ਲਾ ਵੇ। ਤੇਰੀ ਬੁੱਢੜੀ ਮਾਈ, ਤੇਰਾ ਬੁੱਢੜਾ ਪਿਓ, ਵੇ ਕੌਣ ਸੰਭਾਲੂ ਉਹਨਾਂ ਨੂੰ? ਪੁੱਤ ਵੇ ਰੋ ਲਾ। ਪਰ ਮਿੰਦਾ ਤਾਂ ਜਿਵੇਂ ਪੱਥਰ ਦੀ ਮੂਰਤ ਹੀ ਬਣ ਬੈਠਾ ਸੀ। ਤਾਈ, ਤੈਂ ਕਦੇ ਪੱਥਰ ਨੂੰ ਰੋਂਦਿਆਂ ਵੇਖਿਆ? ਨਾਲੇ ਕੌਣ ਕਹਿੰਦਾ ਮੇਰੀ ਨਿੰਮੋ ਮਰ ਗਈ? ਉਹ ਤਾਂ ਜਿਉਂਦੀ ਆ ਮੇਰੇ ਦਿਲ ਵਿੱਚ। ਏਦਾਂ ਕਿੱਦਾਂ ਮਰ ਗਈ ਉਹ? ਮਸਾਂ ਮਿੰਦੇ ਨੇ ਦੋ ਬੋਲ ਆਪਣੇ ਮੂੰਹੋਂ ਕੱਢੇ ਸਨ। ਫਿਰ ਪਤਾ ਨਹੀਂ ਰੱਬ ਜਾਣੇ ਉਹਨੂੰ ਕੀ ਹੋਇਆ, ਜਮਾਂ ਹੀ ਸ਼ੁਦਾਈਆਂ ਵਰਗਾ ਹੋ ਗਿਆ। ਨਾ ਕੀ ਤਮਾਸ਼ਾ ਲਾਇਆ ਇਹ? ਬੇਬੇ, ਬੇਬੇ। ਮਿੰਦੇ ਦੀ ਮਾਂ ਉਸ ਨੂੰ ਸੰਭਾਲਣ ਲਈ ਉੱਠ ਖਲੋਤੀ। ਪੁੱਤ ਵੇ ਪੁੱਤ, ਆ ਦੇ ਤਾਂ ਤੇਰੀ ਬੇਬੇ। ਹਾਂ ਦੱਸ, ਦੱਸ ਮੈਨੂੰ ਕੀ ਹੋਇਆ? ਬੇਬੇ, ਆ ਟੈਂਟ ਜਿਹਾ ਕੀ ਗੱਡਿਆ ਪਿਆ ਆਪਣੇ ਘਰੇ? ਨਾਲੇ ਇਹ ਇੰਨੇ ਸਾਰੇ ਲੋਕ ਕਿਉਂ ਆਏ ਨੇ? ਦੱਸ ਨਾ ਬੇਬੇ, ਕੀ ਹੋਇਆ? ਲੋਕਾਂ ਭਾਣੇ ਮਿੰਦੇ ਨੂੰ ਆਪਣੀ ਵਹੁਟੀ ਦੇ ਮਰਨ ਦਾ ਅਜਿਹਾ ਸਦਮਾ ਲੱਗਿਆ ਕਿ ਉਹ ਆਪਣੀ ਯਾਦਾਸ਼ਤ ਤੱਕ ਭੁੱਲ ਗਿਆ। ਉਸ ਦੀਆਂ ਗੱਲਾਂ ਕਿਸੇ 5 ਸਾਲਾਂ ਦੇ ਜਵਾਕ ਜਿਹੀਆਂ ਹੋ ਗਈਆਂ ਤੇ ਇੰਨੀ ਕੁ ਹੀ ਹੋ ਗਈ ਸੀ ਉਸ ਦੀ ਸੋਚ ਤੇ ਸਮਰੱਥਾ।
ਪਿੰਡ ਵਾਲਿਆਂ ਲਈ ਮਿੰਦੇ ਦਾ ਇਹ ਵਰਤਾਵ ਕੋਈ ਓਪਰੀ ਸ਼ੈ ਮੱਥੇ ਲੱਗਣਾ ਸੀ। ਉਸ ਦੇ ਇਸ ਹਾਲ ਨੂੰ ਵੇਖ ਕੇ ਕਈ ਕਹਿ ਰਹੇ ਸਨ ਕਿ ਮਿੰਦੇ ਦਾ ਦਿਮਾਗ ਹਿੱਲ ਗਿਆ, ਜੋ ਇਹੋ ਜਿਹੀਆਂ ਬੇਤੁਕੀਆਂ ਜਿਹੀਆਂ ਗੱਲਾਂ ਕਰਨ ਡਿਆ, ਤੇ ਕਈ ਤਾਂ ਉਸਦੇ ਇਸ ਵਰਤਾਵ ਨੂੰ ਨਿੰਮੋ ਦੀ ਰੂਹ ਦਾ ਕਾਰਾ ਹੀ ਮੰਨਣ ਲੱਗ ਪਏ ਸਨ। ਅਖੇ ਰੂਹ ਦੀ ਗਤੀ ਨਹੀਂ ਹੋਈ, ਇੱਥੇ ਹੀ ਭਟਕਦੀ ਪਈ ਆ। ਲੋਕ ਵੀ ਕਮਲੇ, ਉਸ ਦਿਨ ਤੋਂ ਇਹੀ ਮੰਨਣ ਲੱਗ ਪਏ ਕਿ ਮਿੰਦੇ ਤੇ ਤਾਂ ਉਸਦੀ ਵਹੁਟੀ ਦਾ ਸਾਇਆ ਆ, ਉਹ ਜੋ ਕਹਿੰਦੀ ਆ ਮਿੰਦਾ ਉਹੀ ਕਰਦਾ। ਹੌਲੀ-ਹੌਲੀ ਲੋਕਾਂ ਨੇ ਮਿੰਦੇ ਦੇ ਘਰ ਜਾਣਾ ਵੀ ਛੱਡ ਦਿੱਤਾ। ਲੋਕਾਂ ਭਾਣੇ ਮਿੰਦੇ ਦੇ ਘਰ ਬਦਰੂਹਾਂ ਦਾ ਵਾਸ ਹੋ ਗਿਆ ਸੀ। ਸੰਸਕਾਰ ਮਗਰੋਂ ਹੁਣ ਪਿੰਡ ਦੇ ਲੋਕ ਸੱਥਾਂ ਵਿੱਚ ਬਹਿ ਕੇ ਇਸੇ ਵਿਸ਼ੇ ਤੇ ਗੱਲਾਂ ਕਰਦੇ ਮਿਲਦੇ। ਕੋਈ 10 ਕੁ ਦਿਨਾਂ ਮਗਰੋਂ ਜਦ ਪਿੰਡ ਦੇ ਬੋਹੜ ਥੱਲੇ ਸੱਥ ਸਜੀ ਤਾਂ ਭਜਨਾ ਦੂਰੋਂ ਹੀ ਸਭ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ ਹੋਇਆ ਲੰਗ ਮਾਰਦਾ ਤੁਰਿਆ ਆਵੇ। ਮਖਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਓਏ ਆ ਓਏ ਭਜਨਿਆ, ਅੱਜ ਬੜੇ ਦਿਨਾਂ ਬਾਅਦ ਦਰਸ਼ਨ ਕੀਤੇ, ਕੀ ਗੱਲ, ਸੁੱਖ ਤਾਂ ਹੈ? ਸੱਥ 'ਚ ਬੈਠੇ ਨਛੱਤਰ ਸਿੰਘ ਨੇ ਪੁੱਛਿਆ। ਉਹ ਹਾਂ ਭਈ, ਮੇਰੀ ਤਾਂ ਸੁੱਖ ਆ, ਪਰ ਆਹ ਮਿੰਦੇ ਨੂੰ ਕੀ ਹੋਇਆ? ਸੁਣਿਆ ਉਹਦੀ ਵਹੁਟੀ ਚਲਾਣਾ ਕਰ ਗਈ। ਭਜਨੇ ਨੇ ਲੱਤ ਸਿੱਧੀ ਕਰਦਿਆਂ ਸੱਥ ਵਿੱਚ ਰਲਦੇ ਨੇ ਆਖਿਆ। ਕੀ ਦਸੀਏ ਭਰਾਵਾ, ਉਹਦੇ ਵਾਲੀ ਤਾਂ ਬਾਹਲੀਓ ਮਾੜੀ ਹੋਈ। ਹਲੇ 2 ਦਿਨ ਨਹੀਂ ਹੋਏ ਸੀ ਵਿਆਹ ਨੂੰ, ਕੀ ਪਤਾ ਲੱਗਦਾ? ਆਲਤੂ ਬੋਲਿਆ। ਓਏ ਤੂੰ ਚੁੱਪ ਕਰ, ਮੈਂ ਦੱਸਦਾ। ਗੱਲ ਭਈ ਏਦਾਂ ਹੋਈ ਕਿ ਭਰਜਾਈ ਗਈ ਸੀ ਸਾਗ ਤੋੜਨ। ਹੁਣ ਅੱਗੋਂ ਭਰਜਾਈ ਪਈ ਸਾਡੀ ਭੋਲੀ, ਉਹਨੂੰ ਕੀ ਪਤਾ ਸੀ ਵੀ ਕਿਹੜੇ ਖੇਤੋਂ ਸਾਗ ਲਿਆਉਣਾ। ਉਹ ਭਈ ਤੁਰ ਗਈ ਪਰਲੇ ਬੰਨੇ, ਉਧਰ ਸ਼ਮਸ਼ਾਨਾਂ ਬੰਨੇ। ਬਈ ਫੇਰ ਤਾਂ ਪਤਾ ਨਹੀਂ ਕੀ ਹੋਇਆ ਕੀ ਨਹੀਂ। ਸਾਨੂੰ ਤਾਂ ਉਦੋਂ ਮੁੜ ਕੇ ਪਤਾ ਲੱਗਾ ਜਦ ਮਿੰਦੇ ਘਰ ਵਹਿਣ ਪੈਣ ਲੱਗੇ। ਸਿੱਖੂ ਨੇ ਗੱਲ ਮੁਕਾਈ। ਭਜਨਾ ਕੰਨ ਲਾਈ ਉਹਦੀਆਂ ਗੱਲਾਂ ਸੁਣਦਾ ਰਿਹਾ। ਅੱਛਾ, ਤਾਂ ਇਹ ਗੱਲ ਆ। ਇੱਕ ਲੰਮਾ ਸਾਹ ਲੈ ਕੇ ਉਹ ਮੁੜ ਤੋਂ ਆਖਣ ਲੱਗਾ, ਪਰ ਬਈ ਇੱਕ ਗੱਲ ਮੇਰੀ ਸਮਝ ਨਹੀਂ ਆਈ ਕਿ ਭਰਜਾਈ ਨੂੰ ਜਾਂਦੇ ਨੂੰ ਕਿਸੇ ਨੇ ਤਾਂ ਵੇਖਿਆ ਹੋਣਾ, ਫੇਰ ਕੀ ਕਿਸੇ ਨੇ ਉਹਨੂੰ ਰੋਕਿਆ ਟੋਕਿਆ ਵੀ ਨਹੀਂ? ਕੀ ਪਤਾ ਭਜਨਿਆ, ਨਾਲੇ ਅਸੀਂ ਕਿਹੜਾ ਆਪ ਵੇਖਿਆ, ਆ ਬੁੜੀਆਂ ਤੀਵੀਆਂ ਦੇ ਮੂੰਹੋਂ ਹੀ ਸੁਣਿਆ। ਨਛੱਤਰ ਸਿੰਘ ਨੇ ਵਿਚਲੀ ਗੱਲ ਦੱਸੀ। ਗੱਲ ਕੀ, ਜਿੰਨੇ ਮੂੰਹ ਓਨੀਆਂ ਗੱਲਾਂ। ਸੱਥ 'ਚ ਬੈਠੇ ਮਰਦ ਆਪਣੀ ਮਾਲਾ ਜਪਦੇ ਰਹੇ ਤੇ ਗਲੀ 'ਚ ਖੜੀਆਂ ਤ੍ਰੀਮਤਾਂ ਆਪਣਾ ਹੀ ਅਵੱਲਰ ਰਾਗ ਅਲਾਪਦੀਆਂ ਰਹੀਆਂ, ਜਦ ਕਿ ਅਸਲ ਗੱਲ ਦਾ ਪਤਾ ਕਿਸੇ ਨੂੰ ਵੀ ਨਹੀਂ ਸੀ। ਵਾਹਿਗੁਰੂ ਵਾਹਿਗੁਰੂ, ਵੇਖ ਲੈ ਭੈਣੇ, ਕੀ ਜ਼ਮਾਨਾ ਆ ਗਿਆ। ਪਤਾ ਨਹੀਂ ਕੀ ਟੂਣਾ ਕਰਕੇ ਲਿਆਈ ਸੀ ਨਾਲ। ਆਪ ਤਾਂ ਜੈ ਵੱਡੜੀ ਮਰ ਖੱਪ ਗਈ, ਨਾਲੇ ਰੋੜ੍ਹ ਕੇ ਲੈ ਗਈ ਸਾਰਾ ਟੱਬਰ। ਤੇਜ ਕੌਰ ਦੀਆਂ ਗੱਲਾਂ ਕੋਲ ਖੜੀਆਂ ਤ੍ਰੀਮਤਾਂ ਦੇ ਸੀਨੇ ਕਿਸੇ ਤੇਜ਼ ਬਰਛੇ ਵਾਂਗ ਛੇਦ ਕਰਦੀਆਂ ਗਈਆਂ। ਨੀ ਭੈਣੇ, ਆਹ ਕਿਹੋ ਜਿਹੀਆਂ ਗੱਲਾਂ ਕਰਨ ਡਈ ਆਂ? ਭਲਾ ਇਸ ਵਿੱਚ ਉਸ ਨਿਮਾਣੀ ਦਾ ਕੀ ਕਸੂਰ? ਦੋਸ਼ ਉਹਦਾ ਨਹੀਂ, ਦੋਸ਼ ਤਾਂ ਉਹਦੀ ਹੋਣੀ ਦਾ ਏ। ਬੰਤੋ ਨੇ ਮਰ ਚੁੱਕੀ ਨਿੰਮੋ ਦਾ ਪੱਖ ਪੂਰਿਆ। ਕੀ ਪਤਾ ਭਾਈ, ਕਸੂਰ ਹੋਣੀ ਦਾ ਕਿਹਦਾ? ਤੇਜ ਕੌਰ ਨੇ ਮੂੰਹ ਜਿਹਾ ਵੱਟਦਿਆਂ ਕਿਹਾ।
ਕਿਹਾ, ਹੱਸਦਾ ਵਸਦਾ ਪਰਿਵਾਰ ਸੀ ਮਿੰਦੇ ਹੁਰਾਂ ਦਾ, ਪਲੋ ਪਲੀ ਸਭ ਢਹਿ ਢੇਰੀ ਹੋ ਗਿਆ। ਪਤਾ ਨਹੀਂ ਹੁਣ ਅੱਗੋਂ ਕੀ ਹੋਊ, ਭਲਾ ਰੱਬ ਦੇ ਲਿਖਿਆਂ ਕੌਣ ਮਿਟਾ ਸਕਦਾ। ਜਰਨੈਲੀ ਨੇ ਜਿਵੇਂ ਭਾਣਾ ਮੰਨਣ ਲਈ ਸਭ ਨੂੰ ਆਖ ਛੱਡਿਆ ਹੋਵੇ। ਇਸ ਤੋਂ ਛੁੱਟ ਉਸਦੇ ਇਸ ਤਰ੍ਹਾਂ ਕਹਿਣ ਦਾ ਮਕਸਦ ਕੋਲ ਖੜੀਆਂ ਤ੍ਰੀਮਤਾਂ ਨੂੰ ਇਸ਼ਾਰੇ ਨਾਲ ਚੁੱਪ ਕਰਾਉਣਾ ਵੀ ਸੀ। 2 ਦਿਨ ਮਗਰੋਂ ਰਾਤ ਦੇ ਤੀਜੇ ਪਹਿਰ ਮਿੰਦਾ ਚੋਰੀ ਛਿਪੇ ਘਰੋਂ ਸ਼ਮਸ਼ਾਨਾਂ ਵੱਲ ਨੂੰ ਤੁਰ ਪਿਆ। ਦਿਮਾਗੀ ਹਾਲਤ ਦਰੁਸਤ ਨਾ ਹੋਣ ਦੇ ਬਾਵਜੂਦ ਵੀ ਉਸਦੇ ਘਰ ਕੋਈ ਐਸਾ ਨਾ ਸੀ ਜੋ ਉਸਦੀ ਗੌਰ ਕਰਦਾ। ਸਭ ਆਪੇ ਵਿੱਚ ਹੀ ਗੁਆਚੇ, ਆਪਣੇ ਆਪ ਵਿੱਚ ਮਸਤ। ਮਾਂ-ਬਾਪ ਨੂੰ ਨੂੰਹ ਦੇ ਮਰਨ ਦਾ ਅੰਤਾਂ ਦਾ ਦੁੱਖ ਸੀ ਤੇ ਆਪਣੇ ਪੁੱਤਰ ਦੇ ਸ਼ੁਦਾਈ ਹੋਣ ਦਾ ਝੋਰਾ ਅੱਡ। ਉਹਨਾਂ ਦਾ ਦੁੱਖ ਕਿਸੇ ਨੇ ਵੰਡਾਇਆ ਘਟਣ ਵਾਲਾ ਨਹੀਂ, ਸਗੋਂ ਮੁੜ-ਮੁੜ ਗੱਲ ਛੇੜਨ ਤੇ ਜ਼ਖਮਾਂ ਤੇ ਲੂਣ ਭੁੱਕਣ ਜਿਹਾ ਸੀ। ਇਸ ਕਰਕੇ ਉਹ ਬਹੁਤਾ ਕਿਸੇ ਨਾਲ ਆਪਣੇ ਦੁੱਖ ਦਰਦ ਦੀ ਸਾਂਝ ਨਹੀਂ ਸਨ ਪਾਉਂਦੇ। ਪਰ ਘਰ ਦੇ ਹੋਰ ਮੈਂਬਰ, ਜਿਵੇਂ ਕਿ ਮਿੰਦੇ ਦਾ ਵੱਡਾ ਭਰਾ ਤੇ ਭਰਜਾਈ, ਉਹ ਖੌਰੇ ਕਿਉਂ ਮਿੰਦੇ ਦੇ ਪ੍ਰਤੀ ਆਪਣੀ ਬਣਦੀ ਜ਼ਿੰਮੇਵਾਰੀ ਅਦਾ ਨਹੀਂ ਸਨ ਕਰ ਰਹੇ। ਇਹ ਗੱਲ ਜਿੰਨੀ ਹੈਰਾਨੀ ਵਾਲੀ ਸੀ, ਉਸ ਤੋਂ ਵੀ ਕਿਤੇ ਵੱਧ ਸ਼ਰਮਨਾਕ ਸੀ। ਕਿਉਂ ਜੋ ਮਿੰਦੇ ਨੇ ਛੋਟੇ ਹੁੰਦੇ ਹੋਇਆਂ ਵੀ ਆਪਣੇ ਭਰਾ ਦੀ ਹਰ ਲੋੜ ਤੋੜ ਵੱਲੋਂ ਮਦਦ ਕੀਤੀ ਸੀ। ਭਰਜਾਈ ਆਪਣੀ ਨੂੰ ਵੀ ਉਹਦੇ ਕਦੇ ਬੋਲ ਕਬੋਲ ਨਹੀਂ ਸੀ ਬੋਲਿਆ, ਸਗੋਂ ਉਹਦੇ ਲਈ ਤਾਂ ਜਿਹੋ ਜਿਹੀ ਉਹਦੀ ਮਾਂ ਸੀ ਤੇਹੀ ਸੀ ਉਹਦੀ ਭਰਜਾਈ। ਪਰ ਮਿੰਦੇ ਨਾਲ ਵਾਪਰੀ ਹੋਣੀ ਮਗਰੋਂ ਨਾ ਤਾਂ ਉਹਦੇ ਭਰਾ ਤੇ ਨਾ ਹੀ ਉਹਦੀ ਭਰਜਾਈ ਨੇ ਮਿੰਦੇ ਨੂੰ ਰੋਣ ਲਈ ਮੋਢਾ ਹੀ ਦਿੱਤਾ, ਸਗੋਂ ਉਸ ਨਾਲ ਗੈਰਾਂ ਤੋਂ ਵੀ ਵੱਧ ਕੇ ਬੇਰੁਖੀ ਵਰਤੀ। ਹੁਣ ਜਦ ਰਾਤ ਨੂੰ ਸ਼ਿੰਦਾ ਸ਼ਮਸ਼ਾਨਾਂ ਬੰਨੀ ਤੁਰਿਆ ਤਾਂ ਉਸਦੇ ਘਰ ਦੇ ਕਿਸੇ ਵੀ ਜੀਅ ਨੂੰ ਉਸਦੇ ਘਰੋਂ ਤੁਰ ਜਾਣ ਦਾ ਪਤਾ ਨਾ ਲੱਗਾ। ਘੂਕ ਸੁੱਤੇ ਪਏ ਘਰ ਦੇ ਜੀਆਂ ਨੂੰ ਵੇਖ ਮਿੰਦਾ ਖੌਰੇ ਕੀ ਸੋਚ ਕੇ ਘਰੋਂ ਤੁਰ ਪਿਆ। ਰਾਤ ਆਪਣੇ ਤੀਜੇ ਪਹਿਰ ਦਾ ਖੌਫਨਾਕ ਚਿਹਰਾ ਵਿਖਾਉਂਦੀ ਰਹੀ, ਪਰ ਸ਼ਿੰਦਾ ਸੀ ਕਿ ਡਰਿਆ ਸਹਿਮਿਆ ਵੀ ਆਪਣੀ ਮੰਜ਼ਿਲ ਵੱਲ ਨੂੰ ਤੁਰਿਆ ਜਾ ਰਿਹਾ ਸੀ। ਕਦੇ ਕਿਸੇ ਕੁੱਤੇ ਦੇ ਭੌਂਕਣ ਦੀ ਆਵਾਜ਼ ਉਸ ਨੂੰ ਤੁਰ ਅੰਦਰ ਤੀਕ ਹਿਲਾ ਛੱਡਦੀ, ਕਦੇ ਗੂੰਗੀ ਬੋਲੀ ਰਾਤ ਦਾ ਸੰਨਾਟਾ ਉਸ ਨੂੰ ਖੌਫਜ਼ਦਾ ਕਰਦਾ ਜਾਂਦਾ। ਇਸ ਸਭ ਦੇ ਬਾਵਜੂਦ ਵੀ ਉਹ ਆਪਣੇ ਕਿਸੇ ਅਣਜਾਣ ਇਰਾਦੇ ਤੋਂ ਟਸ ਤੋਂ ਮਸ ਨਹੀਂ ਹੋ ਰਿਹਾ ਸੀ। ਸ਼ਮਸ਼ਾਨ ਘਾਟ ਪਹੁੰਚਣ ਦੀ ਦੇਰ ਸੀ ਕਿ ਮਿੰਦੇ ਨੂੰ ਕੁਝ ਭੁੱਲਿਆ ਵਰਸਿਆ ਯਾਦ ਆਉਣ ਲੱਗਾ। ਸਿਰ ਨੂੰ ਘਮੇਰ ਜਿਹੀ ਚੜ੍ਹਦੀ ਗਈ ਤੇ ਪੈਰੀਂ ਡਾਵਾਂਡੋਲ ਹੁੰਦਾ ਮਿੰਦਾ ਥਾਈਂ ਢੇਰੀ ਹੋ ਗਿਆ। ਅਗਲੀ ਸਵੇਰ, ਹਾਏ ਵੇ, ਵੇ ਕੀ ਹੋ ਗਿਆ ਇਹਨੂੰ? ਮਿੰਦੇ, ਵੇ ਮਿੰਦੇ! ਬਸੰਤ ਕੌਰ ਨੇ ਘਾਬਰਦਿਆਂ ਚੀਕ ਚਿਹਾੜਾ ਪਾ ਛੱਡਿਆ। ਨੀ ਹੁਣ ਕੀ ਹੋ ਗਿਆ ਤੇਰੇ ਦਿਓਰ ਨੂੰ? ਕੱਲ੍ਹ ਤੱਕ ਤਾਂ ਚੰਗਾ ਭਲਾ ਸੀ, ਰਾਤੋਂ ਰਾਤ ਕੀ ਗੋਲੀ ਵੱਜ ਗਈ ਇਹਨੂੰ? ਪਿੰਡ ਦੀ ਸਭ ਤੋਂ ਤੇਜ਼ ਤਰਾਰ ਤਰਮੀਜ਼ ਤੇਜ਼ ਕੌਰ ਭੈੜੀ ਜਿਹੀ ਸ਼ਕਲ ਬਣਾਉਂਦਿਆਂ ਬਸੰਤ ਕੌਰ ਨੂੰ ਪੁੱਛਣ ਲੱਗੀ। ਪਿੰਡ ਦੇ ਹੋਰ ਵੀ ਕਈ ਬੰਦੇ ਤੇ ਤ੍ਰੀਮਤ ਘਟਨਾ ਸਥਲ ਤੇ ਤਮਾਸ਼ਬੀਨ ਬਣ ਕੇ ਖੜ੍ਹੇ ਰਹੇ। ਇੰਨੇ ਨੂੰ ਕਿਸੇ ਨੇ ਮਿੰਦੋ ਦੀ ਮਾਂ ਨੂੰ ਸੱਦ ਲਿਆ ਵਾ। ਵੇ ਕੀ ਹੋ ਗਿਆ ਮੇਰੇ ਪੁੱਤ ਨੂੰ? ਹਾਏ ਵੇ ਮਿੰਦੇ! ਮਿੰਦੇ ਦੀ ਮਾਂ ਆਉਂਦਿਆਂ ਹੀ ਦੁਹੱਥੜ ਮਾਰ ਕੇ ਰੋਣ ਲੱਗੀ। ਤਾਈ, ਤੂੰ ਕੇਰਾਂ ਇੱਧਰ ਹੋ, ਆ ਦੇਖ ਲੈਣ ਦੇ ਡਾਕਟਰ ਨੂੰ। ਰਾਜੂ ਨੇ ਮਸੀਂ ਮਿੰਦੇ ਦੀ ਮਾਂ ਨੂੰ ਪਾਸੇ ਕੀਤਾ। ਰਾਜੂ ਮਿੰਦੇ ਦਾ ਜਿਗਰੀ ਯਾਰ ਹੋਣ ਦੇ ਨਾਤੇ ਉਸ ਦੀ ਪਰਵਾਹ ਵੀ ਬਥੇਰੇ ਕਰਦਾ ਸੀ। ਮਿੰਦੇ ਨੂੰ ਸ਼ਮਸ਼ਾਨ ਘਾਟ ਕੋਲ ਬੇਸੁੱਧ ਡਿੱਗਿਆ ਵੇਖ ਉਹ ਫੌਰਨ ਹਸਪਤਾਲ ਦੇ ਡਾਕਟਰ ਨੂੰ ਬੁਲਾ ਲਿਆਇਆ ਸੀ। ਨਬਜ਼ ਚੱਲਦੀ ਪਈ ਜੇ, ਡਾਕਟਰ ਨੇ ਸਭ ਨੂੰ ਹੌਸਲਾ ਰੱਖਣ ਲਈ ਆਖਿਆ।
ਉਪਚਾਰ ਆਦਿ ਕਰਨ ਮਗਰੋਂ ਮਿੰਦੇ ਨੂੰ ਘਰ ਲਿਆਂਦਾ ਗਿਆ। ਹੈਰਤ ਦੀ ਗੱਲ ਸੀ ਕਿ ਮਿੰਦੇ ਨੂੰ ਪਿਛਲਾ ਕੁਝ ਵੀ ਯਾਦ ਨਹੀਂ ਸੀ। ਇਹ ਵੀ ਨਹੀਂ ਕਿ ਉਹ ਘਰੋਂ ਸ਼ਮਸ਼ਾਨ ਘਾਟ ਬੰਨੀ ਕਦ ਤੁਰਿਆ ਸੀ ਤੇ ਉੱਥੇ ਅੱਪੜਨ ਤੇ ਉਸ ਨਾਲ ਕੀ ਹੋਇਆ। ਅਗਲੇ ਦਿਨ ਦਿਨ ਮਿੰਦੇ ਨੂੰ ਰਹਿ ਰਹਿ ਕੇ ਦੌਰੇ ਪੈਂਦੇ ਰਹੇ। ਉਸਦੇ ਆਪਣੇ ਕਹਿਣ ਮੁਤਾਬਿਕ ਮਿੰਦੇ ਨੂੰ ਕਿਸੇ ਕੁੜੀ ਦੀਆਂ ਚੀਕਾਂ ਸੁਣਦੀਆਂ ਸਨ, ਜਿਹੜੀ ਕਿ ਉਸ ਨੂੰ ਵਾਰ-ਵਾਰ ਸ਼ਮਸ਼ਾਨ ਘਾਟ ਆਉਣ ਲਈ ਬੁਲਾ ਰਹੀ ਸੀ। ਭਈ, ਮੈਨੂੰ ਤਾਂ ਨਿੰਮੋ ਹੀ ਲੱਗਦੀ ਆ, ਭਲਾ ਹੋਰ ਕਿਹਦੀਆਂ ਚੀਕਾਂ ਸੁਣਦੀਆਂ ਹੋਣੀਆਂ? ਹੋ ਨਾ ਹੋ, ਇਹ ਤਾਂ ਉਹੀ ਆ, ਭਜਨੀ ਨੇ ਸਜੀ ਸੱਥ ਵਿੱਚ ਹੋ ਰਹੀ ਵਿਚਾਰ ਚਰਚਾ 'ਚ ਆਖਿਆ। ਅਗਲੇ ਹੀ ਦਿਨ ਪਿੰਡ ਦੇ ਕੁਝ ਲੋਕ ਮਿੰਦੇ ਨੂੰ ਟਿੱਲੇ ਵਾਲੇ ਬਾਬੇ ਕੋਲ ਲੈ ਗਏ। ਫੇਰ ਤਾਂ ਇੱਕ ਤੋਂ ਬਾਅਦ ਇੱਕ ਬਾਬਾ ਤੇ ਨਿੱਤ ਨਵਾਂ ਪਖੰਡ, ਪਰ ਇਸ ਸਭ ਕਾਸੇ ਨਾਲ ਵੀ ਕੋਈ ਫਰਕ ਨਾ ਪਿਆ ਤੇ ਮਿੰਦੇ ਨੂੰ ਉਵੇਂ ਹੀ ਕਿਸੇ ਕੁੜੀ ਦੀਆਂ ਚੀਕਾਂ ਸੁਣਦੀਆਂ ਰਹੀਆਂ। ਮੈਨੂੰ ਬਚਾ ਲਾ ਮਿੰਦੇ, ਮੈਨੂੰ ਬਚਾ ਲਾ ਮਿੰਦੇ, ਮਿੰਦੇ। ਆਵਾਜ਼ ਉੱਚੀ ਹੁੰਦੀ ਤੇ ਫਿਰ ਦੂਰ ਹੁੰਦੀ ਜਾਂਦੀ। ਮਿੰਦਾ ਇੱਕ ਅਜੀਬ ਜਿਹੇ ਕਸ਼ਮਕਸ਼ ਵਿੱਚ ਫਸਦਾ ਜਾ ਰਿਹਾ ਸੀ। ਹੱਦ ਤਾਂ ਉਦੋਂ ਹੋਈ ਜਦ ਉਹ ਇੱਕ ਵਾਰੀ ਫੇਰ ਤੋਂ ਰਾਤ ਵੇਲੇ ਸ਼ਮਸ਼ਾਨ ਘਾਟ ਬੰਨੀ ਤੁਰ ਪਿਆ। ਮਿੰਦੇ, ਮੈਂ ਇੱਥੇ ਆ ਮਿੰਦੇ, ਮੈਨੂੰ ਬਚਾ ਲਾ, ਬਚਾ ਲਾ ਮੈਨੂੰ ਮਿੰਦੇ, ਮਿੰਦੇ। ਆਵਾਜ਼ ਇੱਕ ਵਾਰ ਫਿਰ ਦੂਰ ਹੁੰਦੀ ਗਈ ਤੇ ਰਾਤ ਦੇ ਸੰਨਾਟੇ ਵਿੱਚ ਕਿਤੇ ਗੁਆਚ ਗਈ। ਹਾਂ, ਮੈਂ ਹੀ ਆ ਮਿੰਦਾ। ਕੌਣ ਆ ਤੂੰ, ਕਿੱਥੇ ਆ? ਮਿੰਦਾ ਬੋਲਦਾ ਗਿਆ, ਪਰ ਉਸ ਨੂੰ ਕਿਧਰੇ ਵੀ ਉਹ ਕੁੜੀ ਨਾ ਦਿਸੀ ਜਿਸ ਦੀਆਂ ਕਿ ਆਵਾਜ਼ਾਂ ਉਸ ਨੂੰ ਦਿਨ ਰਾਤ ਤੰਗ ਕਰਦੀਆਂ ਰਹਿੰਦੀਆਂ ਸਨ। ਆ ਮਿੰਦੇ ਦੇ ਸਿਰ ਤੇ ਹੋਏ ਜ਼ੋਰਦਾਰ ਹਮਲੇ ਨੇ ਉਸ ਨੂੰ ਪਿੱਛੇ ਮੁੜਨ ਤੱਕ ਦਾ ਵੀ ਵਕਤ ਨਾ ਦਿੱਤਾ ਤੇ ਮਿੰਦਾ ਉੱਥੇ ਹੀ ਬੇਹੋਸ਼ ਹੋ ਕੇ ਡਿੱਗ ਪਿਆ। ਅਗਲੀ ਸਵੇਰ ਪਿੰਡਾਂ ਦੇ ਲੋਕਾਂ ਨੂੰ ਜਿਵੇਂ ਹੀ ਪਤਾ ਲੱਗਾ, ਉਹ ਮਿੰਦੇ ਨੂੰ ਹਸਪਤਾਲ ਲਿਜਾਣ ਲਈ ਆਏ। ਮਿੰਦੇ ਦੀ ਹਾਲਤ ਹੁਣ ਖਤਰੇ ਤੋਂ ਬਾਹਰ ਸੀ। ਹਸਪਤਾਲ ਵਿੱਚ ਉਸ ਰਾਤ ਇੱਕ ਅਜੀਬ ਜਿਹੀ ਘਟਨਾ ਵਾਪਰੀ। ਮਿੰਦੇ ਨੂੰ ਫਿਰ ਤੋਂ ਕਿਸੇ ਕੁੜੀ ਦੀਆਂ ਚੀਕਾਂ ਸੁਣਾਈ ਦਿੱਤੀਆਂ, ਪਰ ਇਸ ਵਾਰ ਇਹ ਕੋਈ ਵਹਿਮ ਨਹੀਂ ਸੀ। ਮਿੰਦੇ ਨੇ ਵੇਖਿਆ ਕਿ ਇਹ ਆਵਾਜ਼ਾਂ ਉਸ ਦੇ ਨਾਲ ਦੇ ਕਮਰੇ ਵਿੱਚੋਂ ਹੀ ਆ ਰਹੀਆਂ ਨੇ। ਕੁੜੀ ਬਚਾਓ ਬਚਾਓ ਚਿੱਲਾ ਰਹੀ ਸੀ, ਪਰ ਉਸ ਦੀ ਮਦਦ ਲਈ ਉੱਥੇ ਨਾ ਤਾਂ ਕੋਈ ਸੀ ਤੇ ਨਾ ਹੀ ਕੋਈ ਆ ਸਕਦਾ ਸੀ। ਮਿੰਦੇ ਨੇ ਜਰਾ ਹਿੰਮਤ ਕੀਤੀ ਤੇ ਉੱਠ ਖਲੋਇਆ। ਮਗਰੋਂ ਉਸਨੇ ਜੋ ਵੀ ਨਜ਼ਾਰਾ ਵੇਖਿਆ, ਉਸ ਨਜ਼ਾਰੇ ਨੇ ਮਿੰਦੇ ਨੂੰ ਸਭ ਭੁੱਲਿਆ ਵਰਸਿਆ ਯਾਦ ਕਰਵਾ ਦਿੱਤਾ। ਲਗਭਗ ਇੱਕ ਮਹੀਨੇ ਪਹਿਲਾਂ ਮਿੰਦੇ ਦੀ ਘਰਵਾਲੀ ਨਿੰਮੋ ਨੂੰ ਗੁਰਦੇ ਦੀ ਕਿਸੇ ਸਮੱਸਿਆ ਕਾਰਨ ਹਸਪਤਾਲ ਦਾਖਲ ਕਰਵਾਇਆ ਗਿਆ ਸੀ। ਮਿੰਦੇ ਜਾਂ ਉਸਦੇ ਪਰਿਵਾਰ ਦੇ ਕਿਸੇ ਵੀ ਮੈਂਬਰ ਨੂੰ ਹਸਪਤਾਲ ਰੁਕਣ ਨਹੀਂ ਸੀ ਦਿੱਤਾ ਜਾ ਰਿਹਾ। ਸਮੱਸਿਆ ਮਾਮੂਲੀ ਸੀ, ਗੁਰਦੇ ਵਿੱਚ ਨਿੱਕੀ ਜਿਹੀ ਪੱਥਰੀ ਬਣ ਗਈ ਸੀ, ਜੋ ਆਪਰੇਸ਼ਨ ਨਾਲ ਸਹਿਜੇ ਹੀ ਠੀਕ ਹੋ ਜਾਣੀ ਸੀ। ਪਰ ਇਸ ਸਮੱਸਿਆ ਬਾਬਤ ਮਿੰਦੇ ਤੇ ਉਸਦੇ ਪਰਿਵਾਰ ਨੂੰ ਵਧਾ ਚੜ੍ਹਾ ਕੇ ਦੱਸਣ ਪਿੱਛੇ ਹਸਪਤਾਲ ਦੇ ਡਾਕਟਰਾਂ ਦੀ ਮਿਲੀ-ਜੁਲੀ ਭੁਗਤ ਸੀ। ਅਸਲ ਉਹ ਹਸਪਤਾਲ ਵਿੱਚ ਮਨੁੱਖੀ ਅੰਗਾਂ ਨੂੰ ਵੇਚਣ ਦਾ ਗੈਰ-ਕਾਨੂੰਨੀ ਕੰਮ ਕਰਦੇ ਸਨ। ਮਿੰਦੇ ਨੂੰ ਸ਼ੱਕ ਸੀ, ਇਸ ਲਈ ਉਹ ਉਸ ਰਾਤ ਬਿਨਾਂ ਕਿਸੇ ਨੂੰ ਕੁਝ ਦੱਸੇ ਪੁੱਛੇ ਹੀ ਹਸਪਤਾਲ ਚਲਾ ਗਿਆ।
ਪਰ ਉਸੇ ਕੁਝ ਕਰ ਸਕਣ ਤੋਂ ਪਹਿਲਾਂ ਹੀ ਡਾਕਟਰਾਂ ਨੇ ਆਪਣਾ ਕੰਮ ਕਰ ਦਿੱਤਾ। ਉਸ ਰਾਤ ਵਿਚਾਰੀ ਨਿੰਮੋ ਬੜਾ ਵਿਲਕੀ, ਪਰ ਕਿਸੇ ਨੇ ਉਸਦੀ ਖੈਰ ਨਾ ਪਾਈ। ਸਭ ਤੋਂ ਮੰਦਭਾਗਾ ਤਾਂ ਇਹ ਸੀ ਕਿ ਨਿੰਮੋ ਨੂੰ ਕੇਵਲ ਆਪਣਾ ਅੰਗ ਹੀ ਨਹੀਂ, ਸਗੋਂ ਆਪਣੀ ਜਾਨ ਵੀ ਗਵਾਉਣੀ ਪਈ, ਕਿਉਂ ਜੋ ਡਾਕਟਰਾਂ ਦੀ ਕਾਹਲ ਤੇ ਲਾਪਰਵਾਹੀ ਸਦਕਾ ਨਿੰਮੋ ਦੇ ਸਰੀਰ ਦਾ ਕਾਫੀ ਸਾਰਾ ਖੂਨ ਵਿਅਰਥ ਚਲਾ ਗਿਆ ਸੀ। ਮਿੰਦੇ ਨੂੰ ਦੇਰ ਇਸ ਲਈ ਹੋਈ ਕਿ ਰਾਹ ਵਿੱਚ ਕੁਝ ਗੁੰਡੇ ਵਿਚਾਰੀ ਇੱਕ ਨਾਬਾਲਗ ਨੂੰ ਛੇੜ ਰਹੇ ਸਨ। ਕੁੜੀ ਡਰੀ ਸਹਿਮੀ ਜਿਹੀਆਂ ਅੱਖਾਂ ਨਾਲ ਆਪਣੇ ਆਲੇ ਦੁਆਲੇ ਵੇਖ ਰਹੀ ਸੀ, ਪਰ ਕੋਈ ਉਸ ਨੂੰ ਆਪਣੀ ਮਦਦ ਕਰਨ ਲਈ ਦਿਸ ਨਹੀਂ ਰਿਹਾ ਸੀ। ਸ਼ਮਸ਼ਾਨ ਘਾਟ ਬੰਨੀ ਤਾਂ ਉਵੇਂ ਦੇਰ ਸਵੇਰ ਸ਼ਾਨਾਟਾ ਹੀ ਛਾਇਆ ਰਹਿੰਦਾ, ਫਿਰ ਭਲਾ ਉਸ ਦੀ ਮਦਦ ਲਈ ਆਉਣਾ ਹੀ ਕਿਹਨੇ ਸੀ? ਇਸ ਨੂੰ ਉਸ ਕੁੜੀ ਦੀ ਕਿਸਮਤ ਕਹੋ ਜਾਂ ਮਿੰਦੇ ਨੂੰ ਰੱਬ ਵੱਲੋਂ ਹੋਇਆ ਕੋਈ ਇਸ਼ਾਰਾ ਕਿ ਉਹ ਉਸ ਦੀ ਮਦਦ ਲਈ ਉੱਥੇ ਪਹੁੰਚ ਗਿਆ। ਕੀ ਕਰਦੇ ਹੋ ਓਏ? ਮਿੰਦੇ ਦੀ ਇੱਕੋ ਬੜਕ ਨਾਲ ਗੁੰਡਿਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਹ ਉੱਥੋਂ ਨੱਸ ਗਏ ਤੇ ਇੱਧਰ ਮਿੰਦੇ ਨੇ ਕੁੜੀ ਦੇ ਸਿਰ ਤੇ ਹੱਥ ਫੇਰਦਿਆਂ ਉਸ ਨੂੰ ਭੈਣ ਜਿਹਾ ਪਿਆਰ ਕੀਤਾ। ਕੁੜੀ ਨੂੰ ਉਸਦੇ ਘਰ ਛੱਡਣ ਤੋਂ ਲੈ ਕੇ ਵਾਪਸ ਹਸਪਤਾਲ ਮੁੜਨ ਤੱਕ ਮਿੰਦੇ ਨੂੰ ਕਾਫੀ ਵਕਤ ਲੱਗ ਗਿਆ ਸੀ। ਹਸਪਤਾਲ ਅੰਦਰ ਮਿੰਦੇ ਨੇ ਡਾਕਟਰਾਂ ਨੂੰ ਕਾਲਾ ਕਰਿਆ ਕਰਦਿਆਂ ਵੇਖ ਲਿਆ ਸੀ। ਡਾਕਟਰਾਂ ਨੂੰ ਜਿਵੇਂ ਹੀ ਮਿੰਦੇ ਦੇ ਪੈਰਾਂ ਦੇ ਖੜਾਕ ਤੋਂ ਉਸ ਦੇ ਦਰਵਾਜ਼ੇ ਓਹਲੇ ਹੋਣ ਦੀ ਭਿਣਕ ਲੱਗੀ, ਉਹਨਾਂ ਮਿੰਦੇ ਨੂੰ ਧਰ ਦਬੋਚਿਆ। ਮਿੰਦੇ ਦੇ ਕੋਈ ਅਜੀਬ ਕਿਸਮ ਦੀ ਦਵਾਈ ਵਾਲਾ ਟੀਕਾ ਲਗਾ ਕੇ ਉਹਨਾਂ ਮਿੰਦੇ ਨੂੰ ਬੇਸੁੱਧ ਕਰ ਛੱਡਿਆ। ਮਿੰਦੇ ਦੇ ਸ਼ੁਦਾਈ ਹੋਣ ਪਿੱਛੇ ਇਸ ਦਵਾਈ ਦਾ ਵੀ ਆਪਣਾ ਯੋਗਦਾਨ ਰਿਹਾ। ਦਵਾਈ ਦੀ ਓਵਰਡੋਜ਼ ਨੇ ਮਿੰਦੇ ਦਾ ਦਿਮਾਗੀ ਸੰਤੁਲਨ ਖਰਾਬ ਕਰ ਛੱਡਿਆ। ਮਿੰਦੇ ਨੂੰ ਜੋ ਦੌਰੇ ਪੈਂਦੇ ਸਨ, ਉਹ ਅਸਲ ਸਕਿਜ਼ੋਫਰੀਨੀਆ ਕਾਰਨ ਸਨ। ਉੱਤੋਂ ਜਦ ਕਦੇ ਵੀ ਮਿੰਦੇ ਦੀ ਤਬੀਅਤ ਖਰਾਬ ਹੁੰਦੀ, ਉਸ ਨੂੰ ਉਸੇ ਹਸਪਤਾਲ ਲਿਜਾਇਆ ਜਾਂਦਾ, ਜਿੱਥੇ ਦੇਖੇ ਡਾਕਟਰ ਦਾਅ ਲੱਗਦੇ ਹੀ ਉਸ ਨੂੰ ਉਸੇ ਦਵਾਈ ਦਾ ਥੋੜਾ-ਥੋੜਾ ਡੋਜ਼ ਦਿੰਦੇ ਰਹਿੰਦੇ, ਤਾਂ ਜੋ ਮਿੰਦੇ ਦੀ ਹਾਲਤ ਵਿੱਚ ਸੁਧਾਰ ਨਾ ਆ ਸਕੇ ਤੇ ਉਸ ਦੀ ਵਿਗੜੀ ਦਿਮਾਗੀ ਹਾਲਤ ਉਸੇ ਤਰ੍ਹਾਂ ਹੀ ਬਰਕਰਾਰ ਰਹੇ। ਵਰਤਮਾਨ ਹੁਣ ਜਦੋਂ ਮਿੰਦੇ ਨੂੰ ਕਿਸੇ ਕੁੜੀ ਦੀ ਹਕੀਕਤ ਵਿੱਚ ਹੀ ਆਵਾਜ਼ਾਂ ਸੁਣਨ ਲੱਗੀਆਂ ਸਨ, ਤਾਂ ਉਹ ਉਸੇ ਕਮਰੇ ਮੂਹਰੇ ਜਾ ਖਲੋਤਾ ਸੀ। ਉਸ ਦੀਆਂ ਅੱਖਾਂ ਸਾਹਮਣੇ ਦੇ ਨਜ਼ਾਰੇ ਨੇ ਉਸ ਨੂੰ ਸਭ ਕੁਝ ਚੇਤੇ ਕਰਵਾ ਦਿੱਤਾ ਸੀ। ਸਭ ਯਾਦ ਆਉਂਦੇ ਹੀ ਮਿੰਦੇ ਨੇ ਬਿਨਾਂ ਵਕਤ ਗੁਜ਼ਾਇਆਂ ਹਸਪਤਾਲ ਦੇ ਟੈਲੀਫੋਨ ਤੋਂ ਆਪਣੀ ਜਿਗਰੀ ਯਾਰ ਰਾਜੂ ਨੂੰ ਫੋਨ ਕੀਤਾ। ਰਾਜੂ ਦੇ ਪਹੁੰਚਣ ਤੱਕ ਮਿੰਦੇ ਨੇ ਸਾਰੇ ਡਾਕਟਰਾਂ ਨੂੰ ਕਮਰੇ ਅੰਦਰ ਬੰਦ ਕਰ ਛੱਡਿਆ ਸੀ। ਬਾਹਰੋਂ ਕੁੰਡੀ ਲਾ ਕੇ ਜਦ ਮਿੰਦਾ ਹੇਠਾਂ ਪੌੜੀਆਂ ਵੱਲ ਨੂੰ ਉਤਰਿਆ ਤਾਂ ਸਾਹਮਣੇ ਆਪਣੇ ਜਿਗਰੀ ਯਾਰ ਰਾਜੂ ਨੂੰ ਵੇਖ ਕੇ ਜਿਵੇਂ ਉਸਦੇ ਸਾਹ ਵਿੱਚ ਸਾਹ ਆ ਗਏ ਹੋਣ। ਨਹੀਂ ਤਾਂ ਡਰ ਦੇ ਮਾਰੇ ਮਿੰਦੇ ਦਾ ਤਾਂ ਸਾਹ ਨਾਲ ਸਾਹ ਵੀ ਨਹੀਂ ਸੀ ਰਲ ਰਿਹਾ। ਮਿੰਦੇ ਨੇ ਰਾਜੂ ਨੂੰ ਸਭ ਸੱਚਾਈ ਦੱਸੀ। ਰਾਜੂ ਤੁਰੰਤ ਪਿੰਡ ਵਾਲਿਆਂ ਨੂੰ ਇਕੱਠਾ ਕਰ ਲਿਆਇਆ ਤੇ ਨਾਲ ਹੀ ਉਸਨੇ ਪੁਲਿਸ ਨੂੰ ਵੀ ਫੋਨ ਕਰ ਦਿੱਤਾ। ਪੁਲਿਸ ਮੁਲਾਜ਼ਮਾਂ ਨੂੰ ਗ੍ਰਿਫਤਾਰ ਕਰਕੇ ਥਾਣੇ ਲੈ ਗਈ। ਬਣਦੀ ਕਾਰਵਾਈ ਕਰਕੇ ਸਾਰੇ ਮੁਲਾਜ਼ਮਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ। ਮਿੰਦੇ ਨੂੰ ਇਲਾਜ ਲਈ ਸ਼ਹਿਰ ਦੇ ਵੱਡੇ ਹਸਪਤਾਲ ਭੇਜਿਆ ਗਿਆ। ਰਾਜੂ ਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਉਸ ਦੀ ਤਰਤੀਬ ਕੰਮ ਆਈ। ਅਸਲ ਹੋਇਆ ਇਹ ਕਿ ਜਦ ਤੋਂ ਮਿੰਦੇ ਨੂੰ ਦੌਰੇ ਪੈਣ ਲੱਗੇ ਸਨ, ਉਹ ਮਿੰਦੇ ਦੀ ਹਰ ਛੋਟੀ ਤੋਂ ਛੋਟੀ ਹਰਕਤ ਵੀ ਨੋਟ ਕਰਦਾ ਰਿਹਾ ਸੀ। ਜਦ ਵੀ ਮਿੰਦੇ ਨੂੰ ਤਬੀਅਤ ਖਰਾਬ ਹੋਣ ਤੇ ਹਸਪਤਾਲ ਲਿਆਇਆ ਜਾਂਦਾ ਸੀ, ਰਾਜੂ ਇਹ ਤੱਕ ਵੀ ਨੋਟ ਕਰਦਾ ਸੀ ਕਿ ਉਸ ਨੂੰ ਕਿਹੜਾ ਟੀਕਾ ਤੇ ਕਿੰਨੇ ਟੀਕੇ ਲਗਾਏ ਜਾ ਰਹੇ ਹਨ। ਰਾਜੂ ਘੱਟ ਪੜ੍ਹਿਆ ਹੋਣ ਕਰਕੇ ਦਵਾਈ ਦਾ ਨਾਂ ਤਾਂ ਯਾਦ ਨਾ ਰੱਖ ਪਾਉਂਦਾ, ਪਰ ਦਵਾਈ ਦੇ ਮੂਹਰਲੇ ਅੱਖਰ ਉਸ ਨੂੰ ਚੇਤੇ ਰਹਿ ਜਾਂਦੇ। ਫਿਰ ਜਦੋਂ ਦੋ ਵਾਰੀ ਮਿੰਦਾ ਸ਼ਮਸ਼ਾਨ ਘਾਟ ਕੋਲ ਡਿੱਗਿਆ ਮਿਲਿਆ ਤਾਂ ਰਾਜੂ ਨੂੰ ਸ਼ੱਕ ਹੋਇਆ ਕਿ ਇਲਾਜ ਦੇ ਬਾਵਜੂਦ ਵੀ ਇਲਾਜ ਦਾ ਕੋਈ ਅਸਰ ਕਿਉਂ ਨਹੀਂ, ਜੋ ਉਸਨੇ ਸੱਚ ਦੀ ਜੜ੍ਹ ਤੱਕ ਅੱਪੜਨ ਲਈ ਮਿੰਦੇ ਨੂੰ ਦਿੱਤੀਆਂ ਜਾਣ ਵਾਲੀਆਂ ਦਵਾਈਆਂ ਦੀ ਲੈਬੋਰਟਰੀ ਜਾਂਚ ਕਰਵਾਈ। ਸੱਚ ਦਾ ਪਰਦਾ ਫਾਸ਼ ਹੁੰਦੇ ਹੀ ਰਾਜੂ ਨੇ ਆਪਣੀ ਤਰਤੀਬ ਬਣਾਉਣੀ ਸ਼ੁਰੂ ਕਰ ਦਿੱਤੀ। ਉਸਨੇ ਮਿੰਦੇ ਨੂੰ ਦਿੱਤੀਆਂ ਜਾਣ ਵਾਲੀਆਂ ਸਾਰੀਆਂ ਦਵਾਈਆਂ ਬਦਲ ਦਿੱਤੀਆਂ। ਮਿੰਦੇ ਦੀ ਹਾਲਤ ਵਿੱਚ ਸੁਧਾਰ ਸ਼ੁਰੂ ਤਾਂ ਹੋਇਆ, ਪਰ ਬਹੁਤ ਹੀ ਮੱਧਮ ਰਫ਼ਤਾਰ ਨਾਲ। ਪਹਿਲੀ ਵਾਰ ਮਿੰਦੇ ਦਾ ਸ਼ਮਸ਼ਾਨ ਘਾਟ ਬੰਨੀ ਜਾਣਾ ਤੇ ਮਗਰੋਂ ਉਸ ਦਾ ਸਭ ਭੁੱਲ ਜਾਣਾ ਉਸ ਦੀ ਬਿਮਾਰੀ ਦਾ ਅਸਰ ਸੀ। ਬਾਅਦ ਵਿੱਚ ਉਸ ਨੂੰ ਕਿਸੇ ਕੁੜੀ ਦੀਆਂ ਚੀਕਾਂ ਸੁਣਾਈ ਦੇਣੀਆਂ, ਇਹ ਉਸ ਦਾ ਵਹਿਮ ਸੀ ਜੋ ਉਸ ਵੇਲੇ ਤੋਂ ਸ਼ੁਰੂ ਹੋਇਆ ਸੀ ਜਿਸ ਵੇਲੇ ਤੋਂ ਉਸ ਨੂੰ ਪਹਿਲੀ ਵਾਰ ਸ਼ਮਸ਼ਾਨ ਘਾਟ ਕੋਲ ਡਿੱਗੇ ਪਏ ਨੂੰ ਘਰ ਲਿਆਂਦਾ ਗਿਆ ਸੀ ਤੇ ਘਰ ਉਸ ਦੇ ਉਪਚਾਰ ਵੇਲੇ ਡਾਕਟਰਾਂ ਵੱਲੋਂ ਉਸ ਨੂੰ ਉਹੀਓ ਦਵਾਈਆਂ ਦਿੱਤੀਆਂ ਗਈਆਂ ਸਨ ਜਿਸ ਨਾਲ ਕਿ ਉਸ ਦਾ ਮਾਨਸਿਕ ਸੰਤੁਲਨ ਖਰਾਬ ਹੋਵੇ। ਮਿੰਦੇ ਦੇ ਦੂਜੀ ਵਾਰ ਸ਼ਮਸ਼ਾਨ ਘਾਟ ਬੰਨੀ ਜਾਣ ਤੱਕ ਰਾਜੂ ਨੇ ਉਸ ਨੂੰ ਦਿੱਤੀਆਂ ਜਾਣ ਵਾਲੀਆਂ ਦਵਾਈਆਂ ਟੈਸਟ ਕਰਵਾ ਲਈਆਂ ਸਨ, ਫਿਰ ਉਹਨਾਂ ਦੀ ਬਦਲੀ ਵੀ ਕਰ ਦਿੱਤੀ ਸੀ। ਇਸ ਦਰਮਿਆਨ ਮਿੰਦੇ ਨੂੰ ਕਈ ਬਾਬਿਆਂ ਤੇ ਡੇਰਿਆਂ ਤੇ ਵੀ ਲਿਜਾਇਆ ਗਿਆ। ਮਿੰਦੇ ਦੀ ਮਾੜੀ ਮੋਟੀ ਹਾਲਤ ਸੁਧਰਨ ਨੂੰ ਪਿੰਡ ਦੇ ਲੋਕ ਕਿਸੇ ਬਾਬੇ ਦਾ ਚਮਤਕਾਰ ਦੱਸਦੇ। ਇਸ ਤਰ੍ਹਾਂ ਅੰਧ ਵਿਸ਼ਵਾਸ ਦੇ ਪੱਟੇ ਲੋਕ ਮਿੰਦੇ ਨੂੰ ਨਾਲ ਲਿਜਾਈ ਪਤਾ ਨਹੀਂ ਕਿੰਨੇ ਹੀ ਡੇਰਿਆਂ ਤੇ ਭਟਕਦੇ ਰਹੇ। ਪਰ ਲੋਕਾਂ ਦੇ ਇਸ ਅੰਧ ਵਿਸ਼ਵਾਸ ਨੇ ਰਾਜੂ ਨੂੰ ਇੱਕ ਮੌਕਾ ਦਿੱਤਾ, ਮੌਕਾ ਆਪਣੇ ਯਾਰ ਦੀ ਜਾਨ ਬਚਾਉਣ ਦਾ। ਸੋ ਜਦ ਮਿੰਦਾ ਦੂਜੀ ਵਾਰ ਸ਼ਮਸ਼ਾਨ ਘਾਟ ਬੰਨੀ ਗਿਆ ਤਾਂ ਰਾਜੂ ਨੇ ਜਾਣਬੁੱਝ ਕੇ ਉਸ ਦਾ ਧਿਆਨ ਭੜਕਾਉਣ ਲਈ ਕਿਸੇ ਕੁੜੀ ਵਰਗੀ ਆਵਾਜ਼ ਕੱਢ ਕੇ ਉਸ ਨੂੰ ਪੁਕਾਰਿਆ। ਇਸ ਮਦਦ ਦੀ ਪੁਕਾਰ ਨੇ ਮਿੰਦੇ ਤੇ ਉਹੋ ਜਿਹਾ ਹੀ ਅਸਰ ਕੀਤਾ ਜਿਹੋ ਜਿਹਾ ਕਿ ਰਾਜੂ ਚਾਹੁੰਦਾ ਸੀ। ਜਦ ਮਿੰਦਾ ਆਵਾਜ਼ ਨੂੰ ਲੱਭਣ ਤੁਰਿਆ ਤਾਂ ਉਸੇ ਵਕਤ ਰਾਜੂ ਨੇ ਉਸ ਦੇ ਸਿਰ ਤੇ ਸੋਟੀ ਦਾ ਵਾਰ ਕਰਕੇ ਉਸ ਨੂੰ ਭੁੰਜੇ ਗਿਰਾ ਦਿੱਤਾ। ਮਿੰਦੇ ਨੂੰ ਹਸਪਤਾਲ ਲਿਜਾਣ ਤੋਂ ਪਹਿਲਾਂ ਉਸਨੇ ਮਿੰਦੇ ਦੇ ਹੱਥ ਤੇ ਆਪਣਾ ਫੋਨ ਨੰਬਰ ਲਿਖ ਦਿੱਤਾ ਤਾਂ ਜੋ ਸਭ ਯਾਦ ਆਉਂਦੇ ਹੀ ਮਿੰਦਾ ਕੋਈ ਕਾਰਵਾਈ ਕਰਨ ਜੋਗਾ ਹੋ ਜਾਵੇ। ਇਸ ਤੋਂ ਪਹਿਲਾਂ ਰਾਜੂ ਨੇ ਆਪਣੀ ਪੜਤਾਲ ਰਾਹੀਂ ਇਹ ਵੀ ਪਤਾ ਕਰ ਲਿਆ ਸੀ ਕਿ ਹਸਪਤਾਲ ਵਿੱਚ ਕੋਈ ਗੈਰ ਕਾਨੂੰਨੀ ਕੰਮ ਚੱਲ ਰਿਹਾ, ਬਸ ਉਸ ਨੂੰ ਇੰਤਜ਼ਾਰ ਸੀ ਤਾਂ ਇੱਕ ਸਹੀ ਮੌਕੇ ਦਾ। ਇਸ ਲਈ ਆਪਣੀ ਸੂਝ-ਬੂਝ ਨਾਲ ਰਾਜੂ ਨੇ ਨਾ ਕੇਵਲ ਆਪਣੀ ਯਾਰੀ ਦੀ ਲਾਜ ਰੱਖੀ, ਸਗੋਂ ਕਾਲੇ ਕੰਮ ਕਰਨ ਵਾਲਿਆਂ ਨੂੰ ਰੰਗੇ ਹੱਥੀਂ ਫੜਵਾ ਕੇ ਕਈ ਨਿਰਦੋਸ਼ ਲੋਕਾਂ ਦੀ ਜਾਨ ਵੀ ਬਚਾਈ ਹੈ। ਧੰਨਵਾਦ ਜੀ ਸਾਰਿਆਂ ਦਾ ਅੱਜ ਦੀ ਇਹ ਕਹਾਣੀ ਸੁਣਨ ਦੇ ਲਈ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਇਜਾਜ਼ਤ ਦਿਓ ਜੀ, ਸਤਿ ਸ਼੍ਰੀ ਅਕਾਲ।